halo ਜੀ, sat Shri akal ਜੀ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਬਿਲਕੁਲ ਸੌਖੇ ਤਰੀਕੇ ਨਾਲ ਜਿਹੜਾ ਆਪਾਂ ਗੋਲ ਨੈਕ ਆ, ਸਿੰਪਲ ਗੋਲ ਨੈਕ ਆ ਜਿਹੜਾ ਆਪਾਂ ਕਿਵੇਂ ਬਣਾ ਸਕਦੇ ਹਾਂ। ਜਿਹੜੀਆਂ ਮੇਰੀਆਂ ਭੈਣਾਂ ਘਰ ਵਿੱਚ ਸਿਲਾਈ ਸਿੱਖਦੀਆਂ ਨੇ, ਉਹਨਾਂ ਲਈ ਇਹ ਵੀਡੀਓ ਬਹੁਤ ਕੰਮ ਆਉਣ ਵਾਲੀ ਆ। ਪਲੀਜ਼ ਵੀਡੀਓ ਨੂੰ ਸਕਿਪ ਨਾ ਕਰਿਓ ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ ਤਾਂ ਕਿ ਤੁਹਾਨੂੰ ਹਰ ਇੱਕ ਜਿਹੜੀ ਮੇਰੀ ਟ੍ਰਿਕ ਆ ਬਿਲਕੁਲ ਚੰਗੇ ਤਰੀਕੇ ਨਾਲ ਸਮਝ ਆ ਸਕੇ। ਤੇ ਆਓ ਜੀ, ਹੁਣ ਤੁਹਾਨੂੰ ਦੱਸਦੇ ਹਾਂ ਆਪਾਂ ਗੋਲ ਨੈਕ ਆ ਜਿਹੜਾ ਕਿਵੇਂ ਬਣਾ ਸਕਦੇ ਹਾਂ। ਹਾਂਜੀ, ਇਹ ਆਪਾਂ ਨੇ ਗੋਲ ਨੈਕ ਲੈ ਲਿਆ ਵਾ ਤੇ ਇਹਨੂੰ ਆਪਾਂ ਬਿਲ ਪ੍ਰੈਸ ਨਾਲ ਹਨਾ ਕੱਪੜੇ ਦੇ ਉੱਤੇ ਪੇਸਟ ਕਰ ਲਿਆ ਵਾ। ਹਾਂਜੀ, ਇਹ ਆਪਾਂ ਨੇ ਲਿਆ ਵਾ ਗੋਲ ਨੈਕ, ਜਿਹੜਾ ਆਪਾਂ ਨੂੰ ਬਾਜ਼ਾਰ ਵਿੱਚੋਂ ਬਿਲਕੁਲ ਆਸਾਨੀ ਨਾਲ ਆਪਾਂ ਨੂੰ ਮਿਲ ਜਾਂਦੇ ਨੇਗੇ ਤੇ ਇਹਨੂੰ ਆਪਾਂ ਘਰ ਵਿੱਚ ਵੀ ਤਿਆਰ ਕਰ ਸਕਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਨੇ ਜਿਹੜਾ ਇਹ ਨੈਕ ਹੈਗਾ ਪ੍ਰੈਸ ਨਾਲ ਕੱਪੜੇ ਦੇ ਉੱਤੇ ਬਿਲਕੁਲ ਚੰਗੀ ਤਰ੍ਹਾਂ ਆਪਾਂ ਨੇ ਪੇਸਟ ਕਰ ਲੈਣਾ ਵਾ। ਜਿਹੜਾ ਇਹ ਕੱਪੜੇ ਦੇ ਆਪਾਂ ਪੇਸਟ ਕਰਨਾ, ਯਾਨੀ ਕਿ ਕੱਪੜਾ ਆਪਾਂ ਨੇ ਪੁੱਠਾ ਰੱਖਣਾ ਗਾ ਹਨਾ। ਤੇ ਇਹਦੇ ਆਪਾਂ ਨੇ ਅੱਧਾ ਅੱਧਾ ਇੰਚ ਦਾ ਮਾਰਜਨ ਛੱਡ ਕੇ ਆਪਾਂ ਨੇ ਗੁਲਾਈ 'ਚ ਜਿਹੜਾ ਕੱਪੜਾ ਕੱਟ ਲੈਣਾ ਵਾ। ਤੇ ਆਓ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਅੱਗੇ ਗਲਾ ਜਿਹੜਾ ਨੈਕ ਆ ਕਿਵੇਂ ਬਣਾਉਣਾ ਗਾ। ਹਾਂਜੀ, ਹੁਣ ਆਪਾਂ ਨੇ ਇਹਨੂੰ ਅੰਦਰਲੀ ਸਾਈਡ ਨੂੰ ਆਪਾਂ ਨੇ ਇਦਾਂ ਫੋਲਡ ਕਰਨਾ ਵਾ। ਤੁਸੀਂ ਇਦਾਂ ਤੁਸੀਂ ਇਦਾਂ ਰੱਖ ਰੱਖ ਕੇ ਇਦਾਂ ਜਿਹੜਾ ਹੈਗਾ ਕੱਪੜਾ ਫੋਲਡ ਕਰੀ ਜਾਣਾ ਤੇ ਨਾਲ ਨਾਲ ਤੁਸੀਂ ਨੇ ਉੱਪਰ ਸਿਲਾਈ ਲਗਾਈ ਜਾਣੀ ਹੈ। ਹਾਂਜੀ, ਜਿੱਥੋਂ ਹੁਣ ਦੇਖੋ ਆਪਣੇ ਇਧਰੋਂ ਕੱਪੜਾ ਆਪਣਾ ਵਧਮਾ ਆ ਗਿਆ। ਹੁਣ ਆਪਾਂ ਨੇ ਕੀ ਕਰਨਾ, ਇਹਨੂੰ ਇਦਾਂ ਹੀ ਫੋਲਡ ਕਰਕੇ ਇਦਾਂ ਰੱਖ ਕੇ ਜਿੱਥੇ ਆਪਣੇ ਵਲ ਪੈਂਦੇ ਨੇ ਕੱਪੜੇ ਦੇ ਉੱਪਰ ਆਪਾਂ ਨੇ ਉੱਦਾਂ ਵਲ ਪਾ ਦੇਣੇ ਆ। ਤੇ ਇਹ ਚੀਜ਼ ਦਾ ਇੱਕ ਦਾ ਧਿਆਨ ਰੱਖਣਾ ਗੱਲ ਦਾ ਵੀ ਜਿਹੜਾ ਆਪਣਾ ਆਹ ਵਾਲੀ ਗੁਲਾਈ ਹੈ ਇਹ ਬਿਲਕੁਲ ਸਫਾਈ 'ਚ ਆਉਣੀ ਚਾਹੀਦੀ ਆ। ਦੇਖੋ ਜਿਵੇਂ ਹੁਣ ਮੈਂ ਕਰ ਰਹੀ ਹਾਂ ਨਾ, ਤੇ ਆ ਦੇਖੋ ਜਿਵੇਂ ਇੱਥੇ ਉੱਪਰਲੀ ਸਾਈਡ ਆਪਣੇ ਵਲ ਪੈ ਰਹੇ ਨੇ ਤੇ ਆਪਣੀ ਜਿਹੜੀ ਗੁਲਾਈ ਆ ਬਿਲਕੁਲ ਸਫਾਈ ਨਾਲ ਆ ਰਹੀ ਆ। ਹਾਂਜੀ, ਤੁਸੀਂ ਇਦਾਂ ਹੀ ਵਲ ਪਾਉਂਦੇ ਜਾਣਾ ਗਾ ਤੇ ਆਹ ਚੀਜ਼ ਨੂੰ ਨਾ ਬਸ ਇਦਾਂ ਉੱਪਰ ਰੱਖ ਕੇ ਤੁਸੀਂ ਇਦਾਂ ਨਾ ਉੱਪਰ ਐਂ ਬਸ ਸਿਲਾਈ ਲਗਾਈ ਜਾਣੀ। ਤੁਸੀਂ ਆਪਣੇ ਹੱਥ ਦੀਆਂ ਜਿੰਨੇ ਕਹੇ ਤਿੰਨੇ ਚਾਰੇ ਉਂਗਲਾਂ ਤੁਸੀਂ ਨਾਲ ਉਹਨਾਂ ਤੋਂ ਕੰਮ ਲੈਣਾ ਹਨਾ, ਤੇ ਜਿਹਦੇ ਨਾਲ ਇਹ ਜਿਹੜਾ ਨੈਕ ਆ ਬਿਲਕੁਲ ਸਫਾਈ ਨਾਲ ਪੇਸਟ ਹੋ ਨਾਲ ਅਟੈਚ ਹੋ ਜਾਊਗਾ। ਹਾਂਜੀ, ਆ ਦੇਖੋ ਆਪਾਂ ਨੇ ਇਹਦੇ ਜਿਹੜੀ ਗੁਲਾਈ 'ਚ ਆਪਾਂ ਨੇ ਸਿਲਾਈ ਲਗਾਤੀ ਆ। ਦੇਖੋ ਉੱਪਰਲੀ ਸਾਈਡ ਤਾਂ ਆਪਣੇ ਦੇਖੋ ਤੁਹਾਨੂੰ ਵਲ ਦਿਖਾਈ ਦੇ ਰਹੇ ਹੋਣਗੇ, ਤੇ ਪਰ ਮੈਂ ਤੁਹਾਨੂੰ ਇੱਧਰਲੀ ਸਾਈਡ ਕਰਕੇ ਦਿਖਾਉਂਦੀ ਆ। ਆ ਦੇਖੋ ਇੱਧਰਲੀ ਸਾਈਡ ਤੋਂ ਆਪਣਾ ਬਿਲਕੁਲ ਦੇਖੋ ਗੋਲ ਨੈਕ ਪ੍ਰੋਪਰ ਐਨ ਫਿਨਿਸ਼ਿੰਗ ਨਾਲ ਐਨ ਸਫਾਈ ਨਾਲ ਜਿਹੜਾ ਆਪਣਾ ਗਲਾ ਗਾ ਤਿਆਰ ਹੋਇਆ ਬਣ ਕੇ। ਤੇ ਹੁਣ ਆਪਾਂ ਨੇ ਕੀ ਕਰਨਾ ਅੱਗੇ ਜੀ, ਹੁਣ ਆਪਾਂ ਨੇ ਕੀ ਕਰਨਾ, ਇਹਨੂੰ ਗੁਲਾਈ 'ਚ ਇੱਦਾਂ ਬਰਾਬਰ ਰੱਖ ਕੇ ਆ ਦੇਖੋ, ਇੱਦਾਂ ਆਪਾਂ ਨੇ ਗੁਲਾਈ 'ਚ ਬਰਾਬਰ ਇਹਨੂੰ ਕਰ ਲੈਣਾ ਗਾ ਬਿਲਕੁਲ। ਤੇ ਜਿਹੜਾ ਆਪਣਾ ਆਹ ਵਾਲਾ ਹਿੱਸਾ ਉਹ ਇੱਥੇ ਤੁਸੀਂ ਪ੍ਰੈਸ ਵੀ ਮਾਰ ਸਕਦੇ ਹੋ ਜਾਂ ਫਿਰ ਤੁਸੀਂ ਨਹੁੰ ਦੀ ਮਦਦ ਨਾਲ ਇੱਦਾਂ ਕਰੀਜ ਵੀ ਬਣਾ ਸਕਦੇ ਹੋਗੇ। ਇੱਥੇ ਤੁਸੀਂ ਛੋਟਾ ਜਿਹਾ ਕੱਟ ਲਗਾ ਲਿਓ। ਹਾਂਜੀ, ਕਰੀਜ਼ ਬਣਾਉਣ ਦਾ ਮਤਲਬ ਇਹ ਹੁੰਦਾ ਵੀ ਜਦੋਂ ਆਪਾਂ ਗਲਾ ਹੈ ਨਾ ਅਟੈਚ ਕਰਾਂਗੇ ਤਾਂ ਬਿਲਕੁਲ ਆਪਣੀ ਜਿਹੜੀ ਸਿਲਾਈ ਆ ਬਰਾਬਰ ਆਵੇ ਤੇ ਆਪਣਾ ਗਲਾ ਇੱਧਰ ਉੱਧਰ ਨਾ ਜਾਵੇ, ਹੈ ਨਾ। ਜਦੋਂ ਆਪਾਂ ਇਹ 'ਤੇ ਇੱਕ ਕਰੀਜ਼ ਆਪਾਂ ਨੇ ਇਹਦੇ ਉੱਤੇ ਬਣਾ ਲਈ ਗਲੇ 'ਤੇ, ਤੇ ਦੂਜੀ ਕਰੀਜ਼ ਆਪਾਂ ਨੇ ਬਣਾਉਣੀ ਆ। ਤੇ ਆਹ ਦੇਖੋ, ਜਿਵੇਂ ਆਪਾਂ ਨੇ ਆਹ ਆਪਣੀ ਸ਼ਰਟ ਕਟਿੰਗ ਕਰ ਰੱਖੀ ਹੈ ਨਾ ਚੰਗੀ ਤਰ੍ਹਾਂ ਤੇ ਕਰਕੇ ਨਾ, ਹੁਣ ਆਪਣੇ ਆਹ ਜਗ੍ਹਾ ਤੇ ਦੇਖੋ ਇਹਦੇ ਵੀ ਕਰੀਜ਼ ਬਣੀ ਹੋਈ ਹੈ ਨਾ, ਤੇ ਇੱਥੇ ਵੀ ਆਪਾਂ ਨੇ ਇੱਕ ਕੱਟ ਇੱਥੇ ਲਗਾ ਦੇਣਾ ਵਾ। ਹੁਣ ਆਪਾਂ ਨੇ ਕੀ ਕਰਨਾ, ਤੇ ਜਿਹੜਾ ਆਪਣੀ ਸ਼ਰਟ ਦਾ ਜਾਣੀ ਸਿੱਧਾ ਪਾਸਾ ਰੱਖਣਾ, ਸਿੱਧਾ ਪਾਸਾ ਰੱਖ ਕੇ ਤੇ ਇੱਦਾਂ ਆਪਾਂ ਜਿਹੜਾ ਗਲਾ ਗਾ ਉੱਪਰ ਅਟੈਚ ਕਰਨਾ, ਇੱਦਾਂ ਟੱਕ ਦੇ ਉੱਤੇ ਟੱਕ ਰੱਖ ਕੇ, ਹੈ ਨਾ। ਤੇ ਜਿਹੜੇ ਆਹ ਨੀਚੋਂ ਆਪਣੀ ਕਰੀਜ਼ ਬਣਾਈ ਹੋਈ ਹੈ, ਦੋਨੇ ਕਰੀਜ਼ਾਂ ਨੂੰ ਆਪਾਂ ਨੇ ਬਰਾਬਰ ਰੱਖ ਦੇਣਾ। ਤੁਸੀਂ ਇਹਦੇ ਉੱਤੇ ਕੋਈ ਵੀ ਪਿੰਨ ਵਗੈਰਾ ਵੀ ਲਾ ਸਕਦੇ ਹੋਗੇ, ਪਰ ਮੈਂ ਪਿੰਨ ਵਗੈਰਾ ਨਹੀਂ ਲਾਉਂਦੀ ਹੈਗੀ। ਮੈਂ ਤੁਹਾਨੂੰ ਸਿੱਧਾ ਇੱਦਾਂ ਹੀ ਸੌਖੇ ਜਿਹੇ ਤਰੀਕੇ ਨਾਲ ਦੱਸੂ ਵੀ ਆਪਾਂ ਨੂੰ ਜ਼ਿਆਦਾ ਝੰਜਟ ਜਿਹੇ ਕਰਨ ਦੀ ਲੋੜ ਨਾ ਪਵੇ। ਹਾਂਜੀ, ਆਪਾਂ ਟੱਕ ਦੇ ਉੱਪਰ ਆਹ ਟੱਕ ਰੱਖ ਕੇ ਤੇ ਇੱਧਰੋਂ ਆਹ ਦੋਨੇ ਜਿਹੜੇ ਆਪਣੇ ਖੁੰਝੇ ਆ ਗਲੇ ਦੇ, ਇਹ ਵੀ ਤੁਸੀਂ ਨੇ ਬਿਲਕੁਲ ਬਰਾਬਰ ਰੱਖਣੇ ਨੇ, ਹਨਾ। ਤੇ ਕੋਈ ਵੀ ਜੇ ਉੱਚਾ ਨੀਵਾਂ ਨਾ ਹੋਵੇ, ਨਹੀਂ ਤਾਂ ਆਪਣਾ ਜਿਹੜਾ ਗਲਾ ਗਾ ਨਾ ਟੇਢਾ ਜਾਂ ਫਿਰ ਕਾਨ 'ਚ ਜਾਣ ਲੱਗ ਜਾਊਗਾ। ਤੇ ਹੁਣ ਤੁਸੀਂ ਕੀ ਕਰਨਾ, ਅੱਗੇ ਆਹ ਜਗ੍ਹਾ ਤੇ ਜਿੱਥੇ ਆਪਾਂ ਨੇ ਕਰੀਜ਼ ਬਣਾਈ ਹੈ ਤੇ ਤੁਸੀਂ ਵੱਡੇ ਵਖੇ ਨਾਲ ਸਿਲਾਈ ਲਗਾਉਣੀ ਆ ਇੱਥੇ ਤੱਕ। ਤੁਸੀਂ ਗਲਾ ਜਿਹੜਾ ਨੈਕ ਆ ਬਿਲਕੁਲ ਵੀ ਹਿੱਲਣ ਨਹੀਂ ਦੇਣਾ ਹੈਗਾ। ਤੇ ਬਿਲਕੁਲ ਆ ਦੇਖੋ, ਕਰੀਜ਼ ਦੇ ਉੱਪਰ ਕਰੀਜ਼ ਰੱਖ ਕੇ ਫਿਰ ਤੁਸੀਂ ਨੇ ਸਿਲਾਈ ਲਗਾਉਣੀ ਆ। ਹਾਂਜੀ, ਆਪਾਂ ਨੇ ਆਹ ਸਿਲਾਈ ਲਗਾਤੀ ਵੱਡੇ ਵਖੇ ਨਾਲ। ਹੁਣ ਕੀ ਕਰਨਾ, ਆਹ ਬਕਰੂਨ ਦੇ ਨਾਲ ਨਾਲ ਛੋਟੇ ਵਖੇ ਨਾਲ ਜਾਣੀ ਪੱਕੀ ਸਿਲਾਈ ਲਗਾਉਣੀ ਆ ਆਪਾਂ ਨੇ, ਇਹਦੇ ਨਾਲ ਨਾਲ ਸਿਲਾਈ ਲਗਾਉਣੀ ਆ, ਬਿਲਕੁਲ ਵੀ ਬਕਰੂਨ ਦੇ ਉੱਪਰ ਨਹੀਂ ਲਗਾਉਣੀ ਹੈਗੀ। ਆਜੋ ਜੀ, ਹੁਣ ਆਪਾਂ ਇੱਥੇ ਲਗਾਉਣੇ ਆ ਸਿਲਾਈ। ਹਾਂਜੀ, ਹੁਣ ਆਪਾਂ ਦੇਖੋ ਇਹਦੇ ਬਕਰੂਨ ਦੇ ਨਾਲ ਨਾਲ ਆਪਾਂ ਨੇ ਸਿਲਾਈ ਲਗਾਉਣੀ ਆ। ਤੁਸੀਂ ਬਖਾ ਨਾ ਛੋਟਾ ਕਰ ਲਿਓ। ਬਿਲਕੁਲ ਬਕਰੂਨ ਦੇ ਨਾਲ ਲਗਾਉਣੀ ਆ, ਬਕਰੂਨ ਦੇ ਉੱਪਰ ਨਹੀਂ ਲਗਾਉਣੀ ਹੈਗੀ, ਨਹੀਂ ਤਾਂ ਫਿਰ ਆਪਣੀ ਜਿਹੜੀ ਗਲੇ 'ਚ ਨਾ ਫਿਨਿਸ਼ਿੰਗ ਨਹੀਂ ਆਉਣੀ ਹੈਗੀ।
ਹਾਂਜੀ, ਆ ਦੇਖੋ, ਸਿਲਾਈ ਆਪਾਂ ਨੇ ਗੋਲ ਬਿਲਕੁਲ ਚੰਗੀ ਤਰ੍ਹਾਂ ਲਗਾ ਲਈ ਆ। ਹੁਣ ਕੀ ਕਰਨਾ ਆਪਾਂ ਨੇ, ਇੱਥੋਂ ਅੱਧੇ ਤੋਂ ਵੀ ਥੋੜਾ ਜਿਹਾ ਘੱਟ ਇੰਚ ਦਾ ਮਾਰਜਨ ਰੱਖ ਕੇ ਗਲੇ ਦੇ ਨਾਲ ਨਾਲ ਆਪਾਂ ਨੇ ਕਟਾਈ ਕਰ ਦੇਣੀ ਹੈ। ਇੰਨਾ ਕੁ ਰੱਖਿਆ ਆਪਾਂ ਨੇ, ਥੋੜਾ ਮੋਟਾ ਵੱਧ ਰਹਿ ਜੂਗਾ, ਉਹਦਾ ਕੋਈ ਡਰ ਨਹੀਂ, ਪਰ ਘੱਟ ਨਾ ਰਹੇ। ਹਾਂਜੀ, ਆ ਦੇਖੋ, ਆਪਾਂ ਨੇ ਗਲੇ ਦੇ ਨਾਲ ਨਾਲ ਆਪਾਂ ਨੇ ਕਟਿੰਗ ਕਰ ਲਈ ਆ। ਹੁਣ ਆਪਾਂ ਨੇ ਛੋਟੇ ਛੋਟੇ ਤੇ ਕੱਟ ਲਗਾਉਣੇ ਹੈਗੇ। ਜਿਹੜੇ ਕੱਟ ਲਗਾਉਣੇ ਹੈਗੇ ਤੁਸੀਂ ਨਾ ਕੱਪੜੇ ਦੇ ਉੱਪਰ ਲਗਾਉਣੇ ਆ। ਤੁਸੀਂ ਇਹ ਗੱਲ ਦਾ ਧਿਆਨ ਰੱਖਿਓ ਵੀ ਤੁਸੀਂ ਨਾ ਸਿਲਾਈ ਦੇ ਉੱਪਰ ਨਾ ਕੱਟ ਲੱਗ ਜੇ ਕਿਤੇ। ਛੋਟੇ ਛੋਟੇ ਕੱਟ ਲਗਾਉਣੇ ਆ। ਕੱਟ ਲਗਾਉਣ ਦਾ ਮਕਸਦ ਕੀ ਆ ਵੀ ਜਦੋਂ ਆਪਾਂ ਗਲੇ ਨੂੰ ਨਾ ਫੋਲਡ ਕਰਾਂਗੇ ਅੰਦਰਲੀ ਸਾਈਡ ਨੂੰ, ਜਿਹੜੀ ਆਪਣੀ ਗੁਲਾਈ ਆ ਗਲੇ ਦੀ, ਬਿਲਕੁਲ ਫਿਨਿਸ਼ਿੰਗ ਨਾਲ ਆਊਗੀ ਸਾਫ਼ ਐਨ। ਛੋਟੀ ਛੋਟੀ ਇੰਚ ਇੰਚ, ਡੇਢ ਡੇਢ, ਦੋ ਦੋ ਇੰਚ ਦੀ ਦੂਰੀ ਤੇ ਤੁਸੀਂ ਨੇ ਇਹ ਟੱਕ ਨੇਗੇ ਇਹ ਲਗਾ ਦੇਣੇ ਆ। ਹਾਂਜੀ, ਹਾਂ ਦੇਖੋ, ਆਪਾਂ ਨੇ ਟੱਕ ਲਗਾਤੇ। ਹੁਣ ਆਪਾਂ ਨੇ ਕੀ ਕਰਨਾ, ਜਿਹੜਾ ਆਪਣਾ ਇਹ ਗਲਾ ਗਾ, ਇਹਨੂੰ ਅੰਦਰਲੀ ਸਾਈਡ ਨੂੰ ਆਪਾਂ ਨੇ ਇਦਾਂ ਫੋਲਡ ਕਰ ਲੈਣਾ। ਇਹਦਾ ਫੋਲਡ ਕਰਕੇ ਆਪਾਂ ਇਹਦੇ ਉੱਤੇ ਨਾ ਕੱਚੀ ਸਿਲਾਈ ਲਗਾ ਦੇਣੀ ਆ ਵੱਡੇ ਔਖੇ ਨਾਲ। ਆ ਦੇਖੋ, gol neck ਆਪਣਾ ਬਿਲਕੁਲ ਫਿਨਿਸ਼ਿੰਗ ਨਾਲ ਦੇਖੋ ਬਣ ਕੇ ਤਿਆਰ ਹੋਇਆ ਹੈਗਾ। ਤੇ ਇਹਦੇ ਅੰਦਰਲੀ ਸਾਈਡ ਆਪਾਂ ਨੇ ਆਹ ਜਗ੍ਹਾ ਤੇ ਆਪਣੇ ਨਾਲ ਨਾਲ ਹੋ ਜੂਗੀ ਤਰਪਾਈ, ਤੇ ਬਾਅਦ ਵਿੱਚ ਆਪਾਂ ਜਿਹੜਾ ਕੱਚਾ ਗਾ ਉਹ ਉਧੇੜ ਦਾਂਗੇ। ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਪਸੰਦ ਆਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇਕਰ ਤੁਸੀਂ ਫਸਟ ਟਾਈਮ ਆਏ ਹੋ, ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਜੇਕਰ ਤੁਸੀਂ ਸਿਲਾਈ ਰਿਲੇਟਡ ਕੋਈ ਹੋਰ ਵੀਡੀਓ ਤੁਹਾਨੂੰ ਚਾਹੀਦੀ ਤਾਂ ਤੁਸੀਂ ਪਲੀਜ਼ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ, ਮੈਂ ਕੋਸ਼ਿਸ਼ ਕਰੂੰਗੀ ਤੁਹਾਡੇ ਤੱਕ ਉਹ ਵੀਡੀਓ ਲੈ ਕੇ ਆਵਾਂ। ਚਲੋ ਜੀ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।